ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ ਮੁਕਤਾ ਚੱਲ ਰਿਹਾ ਹੈ ਤੇ ਇਹਦੇ ਵਿੱਚ ਆਪਾਂ ਹੁਣ ਇਸਲਾਮ ਦੇ ਬਾਰੇ ਚ ਬਹੁਤ ਸਾਰੀਆਂ ਗੱਲਾਂ ਸਾਨੂੰ ਪਤਾ ਲੱਗ ਰਹੀਆਂ ਨੇ। ਆਓ ਅੱਗੇ ਚੱਲਦੇ ਹਾਂ। ਅੱਗੇ ਆਪਾਂ ਜਾਣਦੇ ਹਾਂ ਅੱਜ ਵੀ ਆਖਰਤ ਜਾਂ ਕਿਆਮਤ ਕਿਹਨੂੰ ਕਹਿੰਦੇ ਨੇ। ਕਹਿੰਦੇ ਆਖਰਤ ਇਸ ਵਰਤਮਾਨ ਲੋਕ ਦੇ ਜੀਵਨ ਦੀ ਸੀਮਾ ਦਾ ਉਹ ਆਖਰੀ ਦਿਨ ਹੈ ਜਿਸ ਦਿਨ ਇਸ ਸ੍ਰਿਸ਼ਟੀ ਦੀ ਵਿਵਸਥਾ ਖਿੰਡ ਪੁੰਡ ਜਾਊਗੀ। ਕੁਰਾਨ ਮਜੀਦ ਦੀਆਂ ਸਿੱਖਿਆਵਾਂ ਨੂੰ ਮੰਨਣ ਵਾਲਿਆਂ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਜੋ ਕੁਝ ਕਰਮ ਚੰਗੇ ਜਾਂ ਮਾੜੇ ਹਰ ਮਨੁੱਖ ਨੇ ਇਸ ਸ੍ਰਿਸ਼ਟੀ ਤੇ ਕਮਾਏ ਨੇ, ਉਹ ਸਭ ਅੱਲਾ ਲਿਖਦੇ ਜਾ ਰਹੇ ਨੇ ਤੇ ਜੋ ਜੋ ਚਿੰਨ੍ਹ ਇਹਨਾਂ ਲੋਕਾਂ ਨੇ ਪਿੱਛੇ ਛੱਡੇ ਨੇ, ਉਹ ਵੀ ਅੱਲਾ ਵੱਲੋਂ ਦਰਜ ਕੀਤੇ ਜਾ ਰਹੇ ਨੇ। ਅੱਲਾ ਨੇ ਹਰ ਚੀਜ਼ ਨੂੰ ਖੁੱਲ੍ਹੀ ਕਿਤਾਬ 'ਚ ਦਰਜ ਕੀਤਾ ਹੋਇਆ ਹੈ। ਤੇ ਉਹਨਾਂ ਦਾ ਇਹ ਵੀ ਵਿਸ਼ਵਾਸ ਹੈ ਕਿ ਆਖਰਤ ਦੇ ਦਿਹਾੜੇ ਅਚਾਨਕ ਇੱਕ ਅਜਿਹਾ ਧਮਾਕਾ ਹੋਊਗਾ ਕਿ ਸਭ ਨੂੰ ਇਸ ਹਾਲਤ 'ਚ ਆ ਨੱਪੂਗਾ ਜਦੋਂ ਹਰ ਕੋਈ ਆਪਣੇ ਸੰਸਾਰਕ ਮਾਮਲਿਆਂ 'ਚ ਝਗੜਦੇ ਪਏ ਹੋਣਗੇ। ਉਸ ਵਕਤ ਇਹ ਵਸੀਅਤ ਵੀ ਨਹੀਂ ਕਰ ਸਕਣਗੇ ਤੇ ਨਾ ਹੀ ਆਪਣੇ ਘਰਾਂ ਨੂੰ ਪਰਤ ਸਕਣਗੇ। ਉਸ ਧਮਾਕੇ ਦੇ ਕਾਰਨ ਕਹਿੰਦੇ ਤਾਰੇ ਮੱਧਮ ਪੈ ਜਾਣਗੇ, ਸਮੁੰਦਰਾਂ ਤੇ ਦਰਿਆਵਾਂ ਨੂੰ ਭਰ ਕੇ ਧਰਤੀ ਦੇ ਬਰਾਬਰ ਕਰ ਦਿੱਤਾ ਜਾਊਗਾ, ਪਹਾੜ ਚੂਰੋ ਚੂਰ ਕਰਕੇ ਧੁਣਕ ਸੁੱਟੇ ਜਾਣਗੇ, ਜੰਗਲੀ ਜਾਨਵਰ ਸਮੇਟ ਕੇ ਇਕੱਠੇ ਕਰ ਦਿੱਤੇ ਜਾਣਗੇ, ਪ੍ਰਾਣ ਸਰੀਰਾਂ ਨਾਲ ਜੋੜ ਦਿੱਤੇ ਜਾਣਗੇ ਤੇ ਇੱਥੋਂ ਤੱਕ ਕਿ ਜਿਉਂਦੀ ਦੱਬ ਦਿੱਤੀ ਕੁੜੀ ਤੱਕ ਨੂੰ ਵੀ ਪੁੱਛਿਆ ਜਾਊਗਾ ਕਿ ਉਹ ਕਿਸ ਦੋਸ਼ ਦੇ ਵਿੱਚ ਮਾਰੀ ਗਈ ਸੀ। ਉਸ ਆਖਰਤ ਭਾਵ ਕਿਆਮਤ ਦੇ ਦਿਨ ਕਹਿੰਦੇ ਹਸ਼ਰ ਦੇ ਮੈਦਾਨ 'ਚ ਜਦੋਂ ਮਨੁੱਖ ਜਾਤੀ ਦਾ ਮੁਕੱਦਮਾ ਪੇਸ਼ ਹੋਊਗਾ ਤਾਂ ਹਰ ਕੌਮ ਦੇ ਰਸੂਲਾਂ ਜਾਂ ਨਬੀਆਂ ਨੂੰ ਗਵਾਹੀ ਦੇਣ ਲਈ ਸਾਹਮਣੇ ਲਿਆਂਦਾ ਜਾਊਗਾ, ਤਾਂ ਜੋ ਉਹ ਇਸ ਗੱਲ ਦੀ ਗਵਾਹੀ ਦੇਣ ਕਿ ਉਹਨਾਂ ਨੇ ਅੱਲਾਹ ਦਾ ਸੁਨੇਹਾ ਲੋਕਾਂ ਤੱਕ ਪੁੱਜਦਾ ਕਰ ਦਿੱਤਾ ਸੀ। ਉਸ ਸਮੇਂ ਕਹਿੰਦੇ ਧਰਤੀ ਦੇ ਅੰਦਰ ਜਿੰਨੇ ਮਰੇ ਹੋਏ ਇਨਸਾਨ ਹੋਣਗੇ, ਸਭ ਨੂੰ ਸੁਰਜੀਤ ਕਰਕੇ ਬਾਹਰ ਕੱਢਿਆ ਜਾਊਗਾ ਤੇ ਉਹਨਾਂ ਦੇ ਕੰਮਾਂ ਦੀਆਂ ਜਿਹੜੀਆਂ ਗਵਾਹੀਆਂ ਧਰਤੀ ਅੰਦਰ ਮੌਜੂਦ ਹੋਣਗੀਆਂ, ਉਹ ਵੀ ਪੂਰਨ ਰੂਪ 'ਚ ਬਾਹਰ ਆ ਜਾਣਗੀਆਂ। ਫਿਰ ਹਰ ਮਨੁੱਖ ਦੇ ਆਪਣੇ ਆਪਣੇ ਕਰਮ ਪੱਤਰ ਖੋਲ੍ਹੇ ਜਾਣਗੇ ਤੇ ਉਹਨਾਂ ਦੇ ਕਰਮ ਪੱਤਰਾਂ ਦੇ ਅਨੁਸਾਰ ਹਿਸਾਬ ਲਿਆ ਜਾਊਗਾ। ਹਰੇਕ ਵਿਅਕਤੀ ਆਪਣੀ ਨਿੱਜੀ ਹੈਸੀਅਤ 'ਚ ਪੇਸ਼ ਹੋਊਗਾ ਤੇ ਹਰੇਕ ਨੂੰ ਆਪਣਾ ਹਿਸਾਬ ਦੇਣਾ ਪਊਗਾ। ਦੁਨੀਆ 'ਚ ਕਹਿੰਦੇ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਉਸ ਦਿਹਾੜੇ ਕਿਸੇ ਕੰਮ ਨਹੀਂ ਆਉਣਗੇ। ਇਸ ਲਈ ਦੁਨੀਆ 'ਚ ਕਹਿੰਦੇ ਕਿਸੇ ਬੰਦੇ ਨੂੰ ਵੀ ਕਿਸੇ ਰਿਸ਼ਤੇਦਾਰ ਜਾਂ ਦੋਸਤ ਜਾਂ ਜਥੇਬੰਦੀ ਲਈ ਕੋਈ ਨਜਾਇਜ਼ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣੇ ਕੀਤੇ ਦੀ ਸਜ਼ਾ ਉਹਨੂੰ ਆਪ ਹੀ ਭੁਗਤਣੀ ਪਊਗੀ।
ਤੇ ਉਹਦੀ ਨਿੱਜੀ ਜ਼ਿੰਮੇਵਾਰੀ 'ਚ ਕੋਈ ਦੂਜਾ ਭਾਈਵਾਲ ਨਹੀਂ ਹੋਊਗਾ। ਕੁਰਾਨ ਦੇ ਅਨੁਸਾਰ ਕਹਿੰਦੇ ਸੰਸਾਰ ਦੀ ਹਰੇਕ ਚੀਜ਼ ਵਾਂਗ ਜਗਤ ਵਿਵਸਥਾ ਤੇ ਮਨੁੱਖ ਮਾਤਰ ਦੀ ਵੀ ਇੱਕ ਨਿਸ਼ਚਿਤ ਤਕਦੀਰ ਹੈ। ਇਸ ਤਕਦੀਰ ਦੇ ਅਨੁਸਾਰ ਜਿਹੜਾ ਸਮਾਂ ਅਜ਼ਾਬ ਭਾਵ ਆਖਰਤ ਲਈ ਨਿਸ਼ਚਿਤ ਹੈ, ਉਹ ਉਸੇ ਵੇਲੇ ਹੀ ਹੋਊਗਾ। ਇਹ ਨਹੀਂ ਹੋ ਸਕਦਾ ਵੀ ਜਦੋਂ ਕੋਈ ਚੈਲੰਜ ਦੇਵੇ, ਉਹਨੂੰ ਹੀ ਮਨਾਉਣ ਲਈ ਉਸੇ ਵੇਲੇ ਕਿਆਮਤ ਲਿਆ ਖੜ੍ਹੀ ਕੀਤੀ ਜਾਵੇ। ਅੱਲਾਹ ਤਾਲਾ ਨੂੰ ਕਹਿੰਦੇ ਕਿਆਮਤ ਲਿਆਉਣ ਲਈ ਕਿਸੇ ਵੱਡੀ ਤਿਆਰੀ ਦੀ ਲੋੜ ਨਹੀਂ। ਉਹਦਾ ਤਾਂ ਬਸ ਹੁਕਮ ਹੁੰਦੇ ਹੀ ਅੱਖ ਦੇ ਫੋਰ 'ਚ ਆ ਜੂਗੀ ਉਹ। ਕੁਝ ਲੋਕ ਕਹਿੰਦੇ ਇਹ ਕਹਿੰਦੇ ਨੇ ਵੀ ਕੌਣ ਇਹਨਾਂ ਹੱਡੀਆਂ ਨੂੰ ਸੁਰਜੀਤ ਕਰੂਗਾ ਜਦੋਂ ਇਹ ਗਲ ਸੜ ਚੁੱਕੀਆਂ ਹੋਣਗੀਆਂ। ਅੱਲਾ ਨੇ ਕਹਿੰਦੇ ਹਜ਼ੂਰ ਨੂੰ ਕਿਹਾ ਕਿ ਇਹਨਾਂ ਨੂੰ ਆਖੋ ਕਿ ਇਹਨਾਂ ਨੂੰ ਉਹੀ ਸੁਰਜੀਤ ਕਰੂਗਾ ਜਿਹਨੇ ਪਹਿਲਾਂ ਇਹਨਾਂ ਨੂੰ ਸਾਜਿਆ ਸੀ, ਤੇ ਉਹ ਰਚਨਾ ਦੇ ਹਰੇਕ ਕਾਰਜ ਨੂੰ ਜਾਣਦਾ ਹੈ। ਅੱਲਾ ਤਾਂ ਕਹਿੰਦੇ ਜਦੋਂ ਕਿਸੇ ਚੀਜ਼ ਦਾ ਇਰਾਦਾ ਕਰਦਾ ਹੈ ਤਾਂ ਉਹਦਾ ਕੰਮ ਕੇਵਲ ਇੰਨਾ ਕੁ ਹੈ ਵੀ ਉਹਨੂੰ ਆਦੇਸ਼ ਦੇਵੇ ਵੀ ਹੋ ਜਾ, ਤੇ ਉਹ ਕੰਮ ਹੋ ਜਾਂਦਾ ਹੈ। ਜਦੋਂ ਕਹਿੰਦੇ ਆਖਰਤ ਭਾਵ ਕਿਆਮਤ ਦਾ ਦਿਹਾੜਾ ਆਊਗਾ ਤਾਂ ਕੋਈ ਉਹਦੀ ਹੋਂਦ ਨੂੰ ਝੁਠਲਾਉਣ ਵਾਲਾ ਨਹੀਂ ਹੋਊਗਾ। ਉਹ ਹੇਠਲੀ ਉੱਤੇ ਕਰ ਦੇਣ ਵਾਲੀ ਬਿਪਤਾ ਆਊਗੀ। ਧਰਤੀ ਸਾਰੀ ਉਸ ਵੇਲੇ ਹਲੂਣ ਸੁੱਟੀ ਜਾਊਗੀ ਤੇ ਪਹਾੜ ਇਸ ਤਰ੍ਹਾਂ ਚੂਰਾ ਚੂਰ ਕਰ ਦਿੱਤੇ ਜਾਣਗੇ ਕਿ ਖਿੱਲਰੀ ਧੂੜ ਬਣ ਕੇ ਰਹਿ ਜਾਣਗੇ। ਆਪਣੇ ਆਪਣੇ ਚੰਗੇ ਮਾੜੇ ਕਰਮਾਂ ਦੇ ਅਨੁਸਾਰ ਕਹਿੰਦੇ ਲੋਕਾਂ ਨੂੰ ਉਸ ਵੇਲੇ ਤਿੰਨ ਟੋਲਿਆਂ ਦੇ ਵਿੱਚ ਵੰਡ ਦਿੱਤਾ ਜਾਊਗਾ। ਪਹਿਲਾ ਟੋਲਾ ਮੋਹਰੀ, ਜਿਨ੍ਹਾਂ ਨੇ ਚੰਗੇ ਕੰਮ ਕੀਤੇ, ਉਹਨਾਂ ਲਈ ਜੰਨਤ 'ਚ ਸਦੈਵੀ ਸਥਾਨ ਹੋਊਗਾ। ਦੂਜਾ ਟੋਲਾ ਸੱਜੇ ਪਾਸੇ ਵਾਲੇ, ਉਹ ਲੋਕ ਜੋ ਵਿੱਚ ਵਿਚਾਲੇ ਰਹੇ, ਭਾਵ ਜਿਨ੍ਹਾਂ ਚੰਗੇ ਮਾੜੇ ਕਰਮ ਕੀਤੇ, ਇਹ ਨਾ ਪੂਰੇ ਆਗਿਆਕਾਰੀ ਨਾ ਪੂਰੇ ਇਨਕਾਰੀ, ਇਹਨਾਂ ਲਈ ਕਹਿੰਦੇ ਵੱਖਰਾ ਸਥਾਨ ਹੋਊਗਾ। ਹੁਣ ਕਹਿੰਦੇ ਤੀਜੇ ਖੱਬੇ ਪਾਸੇ ਵਾਲੇ, ਭਾਵ ਉਹ ਲੋਕ ਜਿਨ੍ਹਾਂ ਇਸਲਾਮ ਨੂੰ ਮੰਨਣ ਤੋਂ ਪੂਰਾ ਇਨਕਾਰ ਕੀਤਾ, ਉਹਨਾਂ ਨੂੰ ਕਹਿੰਦੇ ਫਿਰ ਜਹੰਨਮ ਮਤਲਬ ਨਰਕ ਦੇ ਵਿੱਚ ਸੁੱਟ ਦਿੱਤਾ ਜਾਊਗਾ। ਹੁਣ ਅੱਗੇ ਆਪਾਂ ਨੂੰ ਦੱਸਦੇ ਨੇ ਵੀ ਜੰਨਤ ਮਤਲਬ ਸਵਰਗ ਕਹਿੰਦੇ ਕਿਹਨੂੰ ਨੇ ਇਸਲਾਮ ਦੇ ਅਨੁਸਾਰ। ਕਹਿੰਦੇ ਆਖਰਤ ਦੇ ਦਿਹਾੜੇ ਹਸ਼ਰ ਦੇ ਮੈਦਾਨ 'ਚ ਜਦੋਂ ਮਨੁੱਖ ਜਾਤੀ ਦਾ ਮੁਕੱਦਮਾ ਅੱਲਾਹ ਤਾਲਾ ਦੇ ਸਾਹਮਣੇ ਪੇਸ਼ ਹੋਊਗਾ ਤਾਂ ਹਰ ਉਸ ਮਨੁੱਖ ਨੂੰ ਜਿਹਨੇ ਆਪਣਾ ਜੀਵਨ ਅੱਲਾਹ ਦੇ ਦਰਸਾਏ ਮਾਰਗ ਤੇ ਚੱਲ ਕੇ ਗੁਜ਼ਾਰਿਆ ਹੋਊਗਾ, ਭਲੇ ਕਰਮ ਕੀਤੇ ਹੋਣਗੇ, ਉਹਨਾਂ ਨੂੰ ਜੰਨਤ 'ਚ ਸਦਾ ਲਈ ਠਹਿਰਾ ਦਿੱਤਾ ਜਾਊਗਾ। ਜੰਨਤ ਯਾਨੀ ਸਵਰਗ ਕੁਰਾਨ ਦੇ ਅਨੁਸਾਰ ਉਹ ਪਵਿੱਤਰ ਸਥਾਨ ਹੈ ਜਿੱਥੇ ਨਿੱਤਰਵੇਂ ਪਾਣੀ, ਸੁਆਦਲੇ ਦੁੱਧ ਤੇ ਪਾਕ ਸਾਫ਼ ਸ਼ਹਿਦ ਦੀਆਂ ਨਹਿਰਾਂ ਵਗਦੀਆਂ ਹੋਣਗੀਆਂ। ਉੱਥੇ ਅੰਗੂਰ ਤੇ ਹੋਰ ਸਭ ਫਲਾਂ ਦੇ ਬਾਗ ਇੱਕੋ ਹਾਣ ਪ੍ਰਵਾਨ ਦੀਆਂ ਮੁਟਿਆਰਾਂ ਤੇ ਛਲਕਦੇ ਹੋਏ ਜਾਮ ਹੋਣਗੇ। ਉੱਥੇ ਜਿੱਧਰ ਵੀ ਤੁਸੀਂ ਤੱਕੋਗੇ ਨਿਆਮਤਾਂ ਹੀ ਨਿਆਮਤਾਂ ਤੇ ਇੱਕ ਬਹੁਤ ਵੱਡੀ ਪਾਤਸ਼ਾਹੀ ਦਾ ਸਰੋ ਸਾਮਾਨ ਤੁਹਾਨੂੰ ਦਿਸੂਗਾ। ਉੱਥੇ ਨਾ ਕਿਸੇ ਨੂੰ ਕੜਕਦੀ ਧੁੱਪ ਦੀ ਗਰਮੀ ਸਤਾਊਗੀ, ਨਾ ਸਿਆਲ ਦੀ ਠੰਡ।
ਉੱਥੇ ਕੋਈ ਵਿਅਰਥ ਤੇ ਝੂਠੀ ਗੱਲ ਕਰਨ ਨੂੰ, ਸੁਣਨ ਨੂੰ ਨਹੀਂ ਮਿਲੂਗੀ। ਈਮਾਨ ਲਿਆਉਣ ਵਾਲਿਆਂ ਨੇਕ ਬੰਦਿਆਂ ਨੂੰ ਕਹਿੰਦੇ ਜੰਨਤ 'ਚ ਸਦਾ ਲਈ ਠਹਿਰਾਇਆ ਜਾਊਗਾ। ਉੱਥੇ ਉਹਨਾਂ ਨੂੰ ਸ਼ਰਾਬ ਦੇ ਅਜਿਹੇ ਜਾਮ ਪਿਲਾਏ ਜਾਣਗੇ ਜਿਨ੍ਹਾਂ ਵਿੱਚ ਜਾਂ ਤਾਂ ਕਪੂਰ ਜਲ ਮਿਲਿਆ ਹੋਊਗਾ, ਜਾਂ ਸੁੰਢ ਦਾ ਰਲਾ ਹੋਊਗਾ, ਜਾਂ ਕਸਤੂਰੀ ਦੀ ਮੋਹਰ ਲੱਗੀ ਹੋਊਗੀ। ਇਹ ਸ਼ਰਾਬ ਉਹਨਾਂ ਨੂੰ ਤਾਜ਼ਗੀ ਤੇ ਆਨੰਦ ਬਖਸ਼ੂਗੀ ਤੇ ਪੀਣ 'ਚ ਸੁਆਦੀ ਹੋਊਗੀ। ਇਸ ਲਿਸ਼ਕਦੀ ਹੋਈ ਸ਼ਰਾਬ ਦੇ ਜਾਮ ਪੀਣ ਨਾਲ ਅੱਲਾਹ ਦੇ ਨੇਕ ਬੰਦਿਆਂ ਦੇ ਸਰੀਰਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚੂਗਾ, ਨਾ ਕਹਿੰਦੇ ਉਹਨਾਂ ਦੀ ਮੱਤ ਮਾਰੀ ਜਾਊਗੀ। ਉੱਥੇ ਆਗਿਆਕਾਰੀ ਕਹਿੰਦੇ ਇੱਕ ਦੂਜੇ ਕੋਲੋਂ ਸ਼ਰਾਬ ਦੇ ਪਿਆਲੇ ਵੱਧ-ਵੱਧ ਕੇ ਲੈ ਰਹੇ ਹੋਣਗੇ, ਜਿਸ 'ਚ ਨਾ ਬਕਵਾਸ ਹੋਊਗੀ, ਨਾ ਚਰਿੱਤਰਹੀਣਤਾ। ਉਹ ਸਭ ਸਤਿਕਾਰ ਸਹਿਤ ਆਹਮੋ ਸਾਹਮਣੇ ਤਖਤਾਂ ਤੇ ਬੈਠਣਗੇ। ਜੰਨਤ ਦੇ ਵਿੱਚ ਕਹਿੰਦੇ ਆਗਿਆਕਾਰੀਆਂ ਨੂੰ ਸੋਨੇ ਦੇ ਕੰਗਣ ਤੇ ਮੋਤੀ ਪਹਿਨਾਏ ਜਾਣਗੇ। ਉਹਨਾਂ ਦੇ ਲਿਬਾਸ ਰੇਸ਼ਮ ਦੇ ਹੋਣਗੇ। ਉਹ ਸਵਰਗ ਦੀਆਂ ਅਟਾਰੀਆਂ 'ਚ ਸਦਾ ਲਈ ਰਹਿਣਗੇ। ਉੱਥੇ ਮੌਤ ਦਾ ਸਵਾਦ ਉਹ ਕਦੇ ਨਹੀਂ ਦੇਖਣਗੇ। ਉੱਥੇ ਨਾ ਉਹਨਾਂ ਨੂੰ ਕਦੇ ਕਿਸੇ ਕਸ਼ਟ ਜਾਂ ਬਿਮਾਰੀ ਦਾ ਸਾਹਮਣਾ ਕਰਨਾ ਪਊਗਾ ਤੇ ਨਾ ਹੀ ਕਦੇ ਉਹਨਾਂ ਨੂੰ ਸੁਸਤੀ ਜਾਂ ਥਕੇਵਾਂ ਹੋਊਗਾ। ਉੱਥੇ ਉਹਨਾਂ ਦੇ ਅੱਗੇ ਕਹਿੰਦੇ ਸੋਨੇ ਦੇ ਥਾਲ, ਚਾਂਦੀ ਦੇ ਭਾਂਡੇ ਤੇ ਸ਼ੀਸ਼ੇ ਦੇ ਪਿਆਲੇ ਘੁਮਾਏ ਜਾਣਗੇ। ਹਰ ਕਿਸਮ ਦੀਆਂ ਸੁਆਦੀ ਵਸਤੂਆਂ, ਖਾਣ ਪੀਣ ਦੀਆਂ ਚੀਜ਼ਾਂ ਉੱਥੇ ਮੌਜੂਦ ਰਹਿਣਗੀਆਂ ਤੇ ਜਿਸ ਕਿਸੇ ਵੀ ਚੀਜ਼ ਦੀ ਉਹ ਮੰਗ ਕਰਨਗੇ, ਉਹਨਾਂ ਲਈ ਉਹ ਉਦੋਂ ਹੀ ਹਾਜ਼ਰ ਹੋ ਜੂਗੀ। ਸੋਹਣੀਆਂ ਤੇ ਸੋਹਲ ਲਾਜਵੰਤੀਆਂ ਤੇ ਹਾਰ ਪ੍ਰਵਾਨ ਦੀਆਂ ਮੁਟਿਆਰਾਂ ਉਹਨਾਂ ਦੀ ਸੇਵਾ 'ਚ ਹਰ ਸਮੇਂ ਤਤਪਰ ਰਹਿਣਗੀਆਂ। ਮਿਹਰਬਾਨ ਰੱਬ ਉਹਨਾਂ ਨੂੰ ਸਲਾਮ ਕਰੂਗਾ ਤੇ ਆਖੂਗਾ, ਤੁਸੀਂ ਹੁਣ ਇੱਥੇ ਸਦਾ ਰਹੋਗੇ। ਤੁਸੀਂ ਇਸ ਸਵਰਗ ਦੇ ਵਾਰਸ ਆਪਣੇ ਉਹਨਾਂ ਅਮਲਾਂ ਸਦਕਾ ਬਣੇ ਹੋ ਜੋ ਤੁਸੀਂ ਸੰਸਾਰ 'ਚ ਕਰਦੇ ਰਹੇ ਹੋ। ਰੱਬ ਤੋਂ ਸਦਾ ਡਰ ਭੈ ਮੰਨਣ ਵਾਲਿਆਂ ਲਈ ਜੰਨਤ ਕਹਿੰਦੇ ਸਫਲਤਾ ਦਾ ਇੱਕ ਪਵਿੱਤਰ ਸਥਾਨ ਹੈ। ਤੇ ਹੁਣ ਅੱਗੇ ਆਪਾਂ ਨੂੰ ਦੱਸ ਰਹੇ ਨੇ ਜਹੰਨਮ ਯਾਨੀ ਨਰਕ ਦੇ ਬਾਰੇ 'ਚ। ਕੁਰਾਨ ਦੇ ਅਨੁਸਾਰ ਕਹਿੰਦੇ ਜਹੰਨਮ ਜਾਂ ਨਰਕ ਉਹ ਅਤੀ ਭੈੜਾ ਤੇ ਭਿਆਨਕ ਸਥਾਨ ਹੈ, ਜਿੱਥੇ ਆਖਰਤ ਦੇ ਦਿਹਾੜੇ, ਮਤਲਬ ਹਸ਼ਰ ਦੇ ਮੈਦਾਨ 'ਚ, ਸੰਸਾਰ ਦੇ ਵਿੱਚ ਕੁਕਰਮ ਕਰਨ ਵਾਲਿਆਂ ਨੂੰ ਸਿੱਟਿਆ ਜਾਊਗਾ, ਜਿੱਥੇ ਉਹ ਹਮੇਸ਼ਾ ਪੀੜਾ 'ਚ ਰਹਿਣਗੇ ਤੇ ਅੱਗ 'ਚ ਫੁਕਦੇ ਰਹਿਣਗੇ। ਕੁਕਰਮ ਕਰਨ ਵਾਲੇ ਇਨਕਾਰੀ ਉਹ ਲੋਕ ਨੇ ਜਿਨ੍ਹਾਂ ਦੇ ਸਾਹਮਣੇ ਹਦਾਇਤ, ਮਤਲਬ ਨਸੀਹਤ ਭਰਪੂਰ ਬਾਣੀ ਆਈ, ਪਰ ਇਹਨਾਂ ਨੇ ਉਹਨੂੰ ਮੰਨਣ ਤੋਂ ਇਨਕਾਰ ਕਰਤਾ। ਇਹ ਲੋਕ ਸ਼ੈਤਾਨ ਦੇ ਆਖੇ ਲੱਗ ਕੇ ਮੂਰਤੀਆਂ ਦੀ ਬੰਦਗੀ 'ਚ ਫਸ ਗਏ, ਸਿੱਧਾ ਰਾਹ ਛੱਡ ਕੇ ਕੁਰਾਹੇ ਪੈ ਗਏ। ਇਹਨਾਂ ਜ਼ਾਲਮਾਂ ਤੇ ਇਨਕਾਰੀਆਂ ਲਈ ਕਹਿੰਦੇ ਅੱਲਾ ਨੇ ਜੰਜੀਰ, ਸੰਗਲ ਤੇ ਭੜਕਦੀ ਹੋਈ ਅੱਗ ਤਿਆਰ ਕਰ ਛੱਡੀ ਹੈ, ਜਿਸ ਦੀਆਂ ਲਾਟਾਂ ਉਹਨਾਂ ਨੂੰ ਆਪਣੇ ਘੇਰੇ 'ਚ ਲੈ ਲੈਣਗੀਆਂ।
ਉੱਥੇ ਜੇ ਉਹ ਪਾਣੀ ਲਈ ਬੌੜੀ ਪਾਉਣਗੇ ਤਾਂ ਅਜਿਹੇ ਪਾਣੀ ਨਾਲ ਉਹਨਾਂ ਦੀ ਸੇਵਾ ਕੀਤੀ ਜਾਊਗੀ ਜਿਹੜਾ ਪਿਘਲੇ ਹੋਏ ਤੇਲ ਦੀ ਗਾਦ ਵਰਗਾ ਹੋਊਗਾ ਤੇ ਉਹਨਾਂ ਦੇ ਮੂੰਹ ਨੂੰ ਲੂਹ ਸੁੱਟੂਗਾ। ਉਹਨਾਂ ਲਈ ਕਹਿੰਦੇ ਅੱਗ ਦੇ ਬਸਤਰ ਹੋਣਗੇ ਤੇ ਉਹਨਾਂ ਦੇ ਸਿਰਾਂ ਤੇ ਉਬਲਦਾ ਪਾਣੀ ਡੋਲ੍ਹਿਆ ਜਾਊਗਾ, ਜਿਹਦੇ ਨਾਲ ਉਹਨਾਂ ਦੀਆਂ ਖੱਲੜੀਆਂ ਹੀ ਨਹੀਂ ਸਗੋਂ ਢਿੱਡਾਂ ਦੇ ਅੰਦਰਲੇ ਹਿੱਸੇ ਤੱਕ ਗਲ ਜਾਣਗੇ। ਜਦੋਂ ਉਹ ਘਬਰਾ ਕੇ ਕਹਿੰਦੇ ਨਰਕਾਂ ਚੋਂ ਨਿਕਲਣ ਦਾ ਯਤਨ ਕਰਨਗੇ ਤਾਂ ਫੇਰ ਉਸੇ 'ਚ ਹੀ ਦੁਬਾਰਾ ਧੱਕ ਦਿੱਤੇ ਜਾਣਗੇ। ਉਹ ਨਰਕ ਦੇ ਵਿੱਚ ਹੁਣ ਕਹਿੰਦੇ ਸਦਾ ਰਹਿਣਗੇ। ਅੱਗ ਦੀਆਂ ਲਾਟਾਂ ਉਹਨਾਂ ਦੇ ਚਿਹਰਿਆਂ ਦੀ ਖੱਲੜੀ ਲੂਹ ਸੁੱਟੂਗੀ। ਉਹਨਾਂ ਦੀਆਂ ਜਾਭਾਂ ਬਾਹਰ ਨਿਕਲ ਆਉਣਗੀਆਂ। ਨਾ ਉਹਨਾਂ ਦਾ ਫਸਤਾ ਵੱਢਿਆ ਜਾਊਗਾ ਕਿ ਮਰ ਮੁੱਕ ਜਾਣ, ਨਾ ਉਹਨਾਂ ਨੇ ਨਰਕ ਦੇ ਆਜ਼ਾਦ 'ਚ ਕੋਈ ਕਟੌਤੀ ਕੀਤੀ ਜਾਊਗੀ। ਮਤਲਬ ਉਹ ਕਦੇ ਵੀ ਨਰਕ ਤੋਂ ਆਜ਼ਾਦ ਨਹੀਂ ਹੋ ਸਕਣਗੇ। ਉਹ ਉੱਥੇ ਚੀਕਾਂ ਮਾਰ-ਮਾਰ ਕੇ ਹਾਲ ਦੁਹਾਈ ਪਾਉਣਗੇ ਕਿ ਹੇ ਸਾਡੇ ਰੱਬਾ, ਸਾਨੂੰ ਇੱਥੋਂ ਕੱਢ ਲਾ, ਤਾਂ ਜੋ ਅਸੀਂ ਭਲੇ ਕੰਮ ਕਰੀਏ, ਉਹਨਾਂ ਕੰਮਾਂ ਤੋਂ ਉਲਟ ਜਿਹੜੇ ਪਹਿਲਾਂ ਅਸੀਂ ਕਰਦੇ ਆਏ ਹਾਂ। ਅੱਗਿਓਂ ਕਹਿੰਦੇ ਇਹਨਾਂ ਨੂੰ ਫਿਰ ਕਿਹਾ ਜਾਊਗਾ, ਪਾਪੀਓ, ਅੱਜ ਤੁਸੀਂ ਅੱਡ ਅੱਡ ਹੋ ਕੇ ਜਾਓ। ਆਦਮ ਦੇ ਪੁੱਤਰੋ, ਕੀ ਮੈਂ ਤੁਹਾਨੂੰ ਹਦਾਇਤ ਨਹੀਂ ਕੀਤੀ ਸੀ ਕਿ ਸ਼ੈਤਾਨ ਦੀ ਬੰਦਗੀ ਨਾ ਕਰਨਾ? ਉਹ ਤੁਹਾਡਾ ਦੁਸ਼ਮਣ ਹੈ। ਮੇਰੀ ਬੰਦਗੀ ਇਕਾਗਰਚਿੱਤ ਹੋ ਕੇ ਕਰਿਓ, ਇਹੀ ਸਿੱਧਾ ਰਾਹ ਹੈ। ਪਰ ਇਸ ਹਦਾਇਤ ਦੇ ਹੁੰਦਿਆਂ ਹੋਇਆਂ ਵੀ ਸ਼ੈਤਾਨ ਨੇ ਤੁਹਾਡੇ ਚੋਂ ਇੱਕ ਵੱਡੇ ਟੋਲੇ ਨੂੰ ਕੁਰਾਹੇ ਪਾਤਾ। ਕੀ ਤੁਹਾਡੇ ਪੱਲੇ ਕਹਿੰਦੇ ਅਕਲ ਨਹੀਂ ਸੀ? ਹੁਣ ਦੇਖੋ ਸਵਾਦ। ਜ਼ਾਲਮਾਂ ਦਾ ਤੇ ਇਨਕਾਰੀਆਂ ਦਾ ਹੁਣ ਇੱਥੇ ਕੋਈ ਸਹਾਈ ਨਹੀਂ। ਹੁਣ ਸਦਾ ਦੋਜ਼ਖ, ਮਤਲਬ ਨਰਕ ਦੀ ਅੱਗ ਦੇ ਵਿੱਚ ਸੜੋ ਤੇ ਬਲੋ। ਤੁਹਾਡੇ ਲਈ ਹੁਣ ਕੋਈ ਰਿਆਇਤ ਹੈ ਨਹੀਂ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸੋਹਣਾ ਜਿਹਾ ਸਵਾਧਿਆਇ, ਜਿਹਦੇ 'ਚ ਆਪਾਂ ਜਾਣਿਆ ਵੀ ਕੁਰਾਨ ਦੇ ਅਨੁਸਾਰ ਜੰਨਤ, ਮਤਲਬ ਸਵਰਗ ਤੇ ਨਰਕ ਕਿਹਨੂੰ ਕਿਹਾ ਜਾਂਦਾ ਹੈ ਤੇ ਉਹ ਕਿੰਨਾ ਲੋਕਾਂ ਨੂੰ ਮਿਲਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਸਵਾਧਿਆਇ ਪਸੰਦ ਆਉਂਦਾ ਹੋਊਗਾ। ਕਮੈਂਟ ਬਾਕਸ ਵਿੱਚ ਲਿਖ ਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਜੇ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਹੈ, ਸੁਧਾਰ ਦੀ ਜ਼ਰੂਰਤ ਹੈ, ਉਹ ਵੀ ਜ਼ਰੂਰ ਦੱਸੋ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਕੇ ਹੋਰ ਜ਼ਿਆਦਾ ਬਿਹਤਰੀਨ ਬਣਾ ਸਕਾਂ। ਜਲਦੀ ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸਭ ਨੂੰ ਇੱਕ ਵਾਰ ਫੇਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।